Hello ਜੀ, sat sri akal ji। Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਮੈਂ ਵੀ ਠੀਕ ਹਾਂ ਜੀ, ਜਾਣੀ ਕਿ ਅਸੀਂ ਸਾਰੇ ਵੀ ਠੀਕ ਹਾਂ। I hope ਤੁਸੀਂ ਸਾਰੇ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਇੱਥੇ ਦੁਪਹਿਰ ਦਾ ਟਾਈਮ ਆ, ਜਿਹੜੇ ਆਪਾਂ ਸਵੇਰੇ ਕੱਪੜੇ ਵਾਸ਼ ਕੀਤੇ ਸੀਗੇ, ਕੱਪੜੇ ਹੁਣ ਉਤਾਰ ਰਹੀ ਹਾਂ ਤਾਰ ਤੋਂ, ਕਿਉਂਕਿ ਥੋੜ੍ਹਾ ਜਿਵੇਂ ਕਿ ਹੁਣ ਥੋੜ੍ਹੀ ਜਿਹੀ ਮੌਸਮ ਦੇ ਵਿੱਚ ਨਮੀ ਜਿਹੀ ਹੋ ਗਈ ਹੈ ਨਾ, ਤਾਂ ਕੱਪੜੇ ਨੇ ਜਿਹੜੇ ਸਲਾਬੇ ਜਿਹੇ ਰਹਿ ਜਾਂਦੇ ਨੇ, ਮਤਲਬ ਕਿ ਥੋੜ੍ਹਾ ਟਾਈਮ ਲੈਂਦੇ ਨੇ। ਮੇਰੀ ਜਿਹੜੀ ਡਰਾਈ ਕਰਕੇ ਆਪਾਂ ਹੈ ਨਾ ਕੱਪੜੇ ਪਾਉਣੇ ਆ ਸੁਕਾਉਣ ਵਾਲੀ, ਜਾਣੀ ਕਿ ਉਹ ਮਸ਼ੀਨ ਮੇਰੀ ਖਰਾਬ ਹੋ ਚੁੱਕੀ ਆ। ਵੈਸੇ ਤਾਂ ਸਾਰੀ ਮਸ਼ੀਨ ਖਰਾਬ ਹੀ ਆ, ਸਵਿੱਚ ਵਗੈਰਾ ਤਿੰਨੇ ਹੀ ਪੈਣਗੀਆਂ, ਤਿੰਨ ਸਵਿੱਚਾਂ ਨੇ ਇਹਦੇ, ਤਿੰਨੋਂ ਹੀ ਪੈਣੀਆਂ ਨੇ। ਪਰ ਜਿਹੜੀ ਵਾਸ਼ਿੰਗ ਆਪਾਂ ਮਤਲਬ ਕਿ ਡਰਾਇਰ ਕਰਕੇ ਕੱਪੜੇ ਪਾਉਣੇ, ਡਰਾਈ ਕਰਕੇ, ਉਹਦਾ ਤਾਂ ਬਿਲਕੁਲ ਉੱਪਰਲਾ ਜਿਹੜਾ ਢੱਕਣ ਹੁੰਦਾ ਉਹੀ ਟੁੱਟ ਗਿਆ ਹੈ ਨਾ, ਉਹ ਨਵਾਂ ਹੀ ਪਊਗਾ। ਹੁਣ ਦੇਖਦੇ ਹਾਂ ਵੀ ਚੇਂਜ ਕਰਨੀ ਆ ਜਾਂ ਫਿਰ ਇਸੇ ਨੂੰ ਠੀਕ ਕਰਵਾਉਣੀ ਹੈਗੀ ਹੈ ਨਾ। ਬਾਕੀ ਵੈਸੇ ਇਹ ਗੋਦਰੇਜ ਕੰਪਨੀ ਦੀ ਬਿਲਕੁਲ ਵੀ ਮੈਨੂੰ ਵਧੀਆ ਨਹੀਂ ਲੱਗੀ। ਜਦੋਂ ਕਲੇਰ ਸਾਹਿਬ ਨੇ ਲਿਆ ਕੇ ਦਿੱਤੀ ਸੀ, ਮੈਂ ਉਹਦੀ ਕਿਹਾ ਸੀ ਵੀ ਮੈਨੂੰ ਨਹੀਂ ਵਧੀਆ ਲੱਗਦੀ ਹੈਗੀ, ਕਿਉਂਕਿ ਕਿੱਥੇ ਤਾਂ ਵੈਸੇ ਤਾਂ ਦੇਖੋ ਕੱਪੜੇ ਨੇ ਜਿਹੜੇ ਧੁੱਪ ਦੇ ਵਿੱਚ ਹੀ ਵਧੀਆ ਸੁੱਕਦੇ ਨੇ, ਧੁੱਪ ਲੱਗਣੀ ਵੀ ਕੱਪੜਿਆਂ ਨੂੰ ਬਹੁਤ ਜ਼ਰੂਰੀ ਆ। ਪਰ ਜਿਵੇਂ ਕਿ ਹੁਣ ਬਹੁਤ ਤੇਜ਼ ਧੁੱਪ ਹੁੰਦੀ ਆ, ਤਾਂ ਆਪਾਂ ਜੇ ਡਰਾਈ ਕਰਕੇ ਕੱਪੜਿਆਂ ਨੂੰ ਪਾਉਣੇ ਆ ਹੈ ਨਾ, ਤਾਂ ਜਲਦੀ ਸੁੱਕ ਜਾਂਦੇ ਨੇ, ਵੀ ਕੱਪੜਿਆਂ ਦਾ ਕਲਰ ਵਗੈਰਾ ਨਹੀਂ ਉੱਡਦਾ ਹੈਗਾ, ਇਹ ਫਰਕ ਰਹਿ ਜਾਂਦਾ ਗਾ। ਹੁਣ ਦੇਖੋ ਕਿੰਨਾ ਟਾਈਮ ਕੱਪੜੇ ਧੁੱਪ ਦੇ ਵਿੱਚ ਪੈ ਰਹਿੰਦੇ ਨੇ ਹੈ ਨਾ, ਤਾਂ ਕੱਪੜੇ ਫੇਟ ਹੋ ਜਾਂਦੇ ਨੇਗੇ, ਕਲਰ ਵਗੈਰਾ ਉਹਨਾਂ ਦਾ ਉੱਡ ਜਾਂਦਾ ਥੋੜ੍ਹਾ।
ਹੈਲੋ ਜੀ, sat sri akal ji। Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਅਸੀਂ ਸਾਰੇ ਵੀ ਠੀਕ ਹਾਂ। I hope ਤੁਸੀਂ ਸਾਰੇ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਦੁਪਹਿਰ ਦੇ ਟਾਈਮ ਤੋਂ ਆਪਾਂ ਬਲੌਗ ਸਟਾਰਟ ਕਰਦੇ ਹਾਂ। ਇੱਥੇ ਟਾਈਮ ਜਿਹੜਾ ਦੁਪਹਿਰ ਨਹੀਂ, ਈਵਨਿੰਗ ਦਾ ਹੀ ਹੋਣ ਵਾਲਾ ਹੋਊਗਾ ਸ਼ਾਇਦ, ਇੱਥੇ ਚਾਰ ਪੌਣੇ ਚਾਰ ਦਾ ਟਾਈਮ ਹੋਊਗਾ। ਤੇ ਚਲੋ ਜੀ, ਆਪਾਂ ਬਲੌਗ ਸਟਾਰਟ ਕਰਦੇ ਹਾਂ। ਬਾਹਰੋਂ ਕੱਪੜੇ ਉਤਾਰ ਕੇ ਰੱਖੇ ਨੇ ਕਿਉਂਕਿ ਹੁਣ ਥੋੜ੍ਹਾ ਟਾਈਮ ਲੈਂਦੇ ਨੇ ਸੁੱਕਣ ਦੇ ਵਿੱਚ। ਮੌਸਮ 'ਚ ਥੋੜ੍ਹਾ ਜਿਹਾ ਚੇਂਜ ਹੋ ਗਿਆ, ਗਰਮੀ ਤਾਂ ਵੈਸੇ ਉਨੀ ਆ, ਪਰ ਸਿੱਲ ਜਿਹੀ ਵਾਲਾ ਜਿਵੇਂ ਕਿ ਮੌਸਮ ਹੈ ਨਾ, ਕੱਪੜੇ ਸਲਾਬੇ ਜਿਹੇ ਰਹਿ ਜਾਂਦੇ ਨੇਗੇ, ਤਾਂ ਕਰਕੇ ਆਪਾਂ ਥੋੜ੍ਹੇ ਲੇਟ ਚੱਕੇ ਨੇ। ਤੇ ਸਬਜ਼ੀ ਵੀ ਕੱਟਣੀ ਆ। ਫਰਿੱਜ ਦੇ ਵਿੱਚ ਕਾਫੀ ਸਾਰੀ ਬਰਫ਼ ਜੰਮੀ ਪਈ ਸੀ, ਜੋ ਕਿ ਆਪਾਂ ਫਰਿੱਜ ਘੱਟ ਕਰਤਾ ਸੀਗਾ, ਖੁਰ ਚੁੱਕੀ ਆ, ਸਾਰੀ ਬਰਫ਼ ਨਿਕਲ ਗਈ। ਤੇ ਹੁਣ ਇਹਨੂੰ ਫਰਿੱਜ ਨੂੰ ਕਰੂੰਗੀ ਮੈਂ ਸਾਫ਼। ਵੈਸੇ ਤਾਂ ਥੋੜ੍ਹਾ ਬਹੁਤਾ ਕੱਪੜਾ ਮਾਰਤਾ ਸੀ, ਪਰ ਹੁਣ ਇਹਨੂੰ ਥੋੜ੍ਹਾ ਜਿਹਾ ਸਾਫ਼ ਕਰ ਦੂੰਗੀ। ਤੇ ਉਸ ਤੋਂ ਬਾਅਦ ਪਹਿਲਾਂ ਲਾਈਟ ਨਹੀਂ ਸੀਗੀ, ਲਾਈਟ ਗਈ ਹੋਈ ਸੀ ਉਸ ਟਾਈਮ, ਮੈਂ ਨਹੀਂ ਫ੍ਰੀ ਸੀਗੀ, ਮੈਂ ਬਿਜੀ ਸੀ। ਚਲੋ ਹੁਣ ਇਹਨੂੰ ਕਰਦੇ ਆਪਾਂ ਸਾਫ਼, ਫਰਿੱਜ ਨੂੰ ਸਾਫ਼ ਕਰਕੇ ਉਸ ਤੋਂ ਬਾਅਦ ਸਬਜ਼ੀ ਕੱਟੂੰਗੀ। ਸਬਜ਼ੀ ਕੱਟ ਕੇ ਹਜੇ ਬਰਤਨ ਵਗੈਰਾ ਵੀ ਪਏ ਨੇ। ਚਲੋ ਜੀ, ਕੰਮ ਨੇ ਜਿਹੜੇ ਤਾਂ ਚੱਲਦੇ ਰਹਿੰਦੇ ਨੇ, ਆਪਾਂ ਬਲੌਗ ਨੂੰ ਸਟਾਰਟ ਕਰਦੇ ਹਾਂ ਹਨਾ।
ਲਓ ਜੀ, ਕਰੀਏ ਫਰਿੱਜ ਨੂੰ ਸਾਫ਼। ਪਹਿਲਾਂ ਪਲੱਗ ਕੱਢਾਂ ਮੈਂ ਇਹਦਾ। ਵੈਸੇ ਤਾਂ ਸਾਫ਼ ਹੀ ਸੀਗਾ, ਪਰ ਇਹ ਹੈ ਵੀ ਹੁਣ ਥੋੜਾ ਜਿਹਾ ਕਰ ਦਾਂਗੇ। ਚਲੋ ਬਰਫ਼ ਕੱਢੀ ਆ ਨਾ ਖੁਰੀਆ ਇਹਦੇ ਵਿੱਚੋਂ। ਵੈਸੇ ਮੈਂ ਇੱਕ ਦੋ ਦਿਨ ਪਹਿਲਾਂ ਸਾਫ਼ ਕਰਕੇ ਹੀ ਹਟੀ ਆ, ਜ਼ਿਆਦਾ ਤਾਂ ਗੰਦਾ ਹੈ ਨਹੀਂਗਾ ਵੀ, ਪਰ ਇਹ ਆ ਚਲੋ ਹੁਣ ਇੱਕ ਵਾਰ ਸਾਫ਼ ਕਰ ਹੀ ਦਿੰਨੀ ਹੈਗੀ, ਫਿਰ ਵਹਿਮ ਜਿਹਾ ਰਹਿੰਦਾ ਹਨਾ। ਚਲੋ ਜੀ, ਕਰਦੇ ਹਾਂ ਸਾਫ਼। ਪਹਿਲਾਂ ਕਰਦੇ ਹਾਂ ਆਪਾਂ ਸਬਜ਼ੀ ਵਾਲਾ ਜਿਹੜਾ ਇਹ ਇਸ ਤਰ੍ਹਾਂ। ਲਓ ਜੀ, ਕੈਮਰਾ ਆਪਾਂ ਸੈੱਟ ਕਰ ਲਿਆ, ਫਟਾਫਟ ਸਮਾਨ ਕੱਢੀਏ ਬਾਹਰ, ਕਰ ਦਈਏ ਸਾਫ਼। ਪਹਿਲਾਂ ਪਲੱਗ ਵੀ ਕੱਢ ਦਵਾਂ ਮੈਂ। ਚਲੋ ਜੀ, ਪਲੱਗ ਵੀ ਕੱਢਤਾ, ਹੁਣ ਆਪਾਂ ਫਟਾਫਟ ਸਾਫ਼ ਕਰਦੇ ਹਾਂ। ਵੈਸੇ ਜ਼ਿਆਦਾ ਤਾਂ ਨਹੀਂ ਲੋੜ।
ਲਓ ਜੀ, ਜੋ ਵੀ ਸਮਾਨ ਸੀ, ਜਾਲੀਆਂ ਵਗੈਰਾ ਜਿਹੜੇ ਆ ਕਵਰ ਵਿਛਾਏ ਹੋਏ ਤੇ ਇਹਨਾਂ ਦਾ ਬਹੁਤ ਫਾਇਦਾ ਗਾ। ਅਤੇ ਇਹਨਾਂ ਦੇ ਨਾਲ ਨਾ ਜਿਹੜੀਆਂ ਵਿਚਲੀਆਂ ਜਾਲੀਆਂ ਹੁੰਦੀਆਂ ਨੇ, ਜਾਲੀਆਂ ਨਹੀਂ ਗੰਦੀਆਂ ਹੁੰਦੀਆਂ, ਬਿਲਕੁਲ ਫਰਿੱਜ ਆ ਜਿਹੜਾ ਆਪਣਾ ਸਾਫ਼ ਹੀ ਰਹਿੰਦਾ ਗਾ। ਇਹ ਬਹੁਤ ਜ਼ਰੂਰੀ ਨੇ, ਇਹ ਜ਼ਰੂਰ ਲਓ ਹੈ ਨਾ ਜਿਨ੍ਹਾਂ ਕੋਲ ਨਹੀਂ ਹੈਗੇ, ਕਿਉਂਕਿ ਨਹੀਂ ਤਾਂ ਜਾਲੀਆਂ ਫਿਰ ਵਿੱਚ ਦਾਲ ਪਾਣੀ ਜਿਵੇਂ ਕਿ ਡੁੱਲਦਾ ਹੀ ਰਹਿੰਦਾ ਹੈ ਨਾ। ਬੱਚੇ ਜਦੋਂ ਵੀ ਕੋਈ ਚੀਜ਼ ਪਾਉਂਦੇ ਨੇ ਉਹ ਡੋਲਦੇ ਹੀ ਡੋਲਦੇ ਨੇ, ਬੱਚਿਆਂ ਦੀ ਆਦਤ ਹੁੰਦੀ ਆ, ਬੱਚੇ ਡੋਲਦੇ ਹੀ ਨੇ। ਨਹੀਂ ਤਾਂ ਫਿਰ ਪੀਲੇ ਪੀਲੀਆਂ ਜਿਹੀਆਂ ਜਾਲੀਆਂ ਹੋ ਜਾਂਦੀਆਂ ਨੇ, ਬਿਲਕੁਲ ਸਾਫ਼ ਪਈਆਂ। ਚਾਹੇ ਆਪਾਂ ਉੱਪਰਲਾ ਕਵਰ ਚੱਕ ਕੇ ਸਾਫ਼ ਕਰ ਦਿਉ, ਜਾਲੀਆਂ ਨਾ ਸਾਫ਼ ਕਰੋ, ਫਰਿੱਜ ਬਹੁਤ ਸਾਫ਼ ਪਿਆ ਰਹਿੰਦਾ ਹੈ ਨਾ। ਅਤੇ ਸਾਈਡ ਆਪਾਂ ਇਹ ਵੀ ਸਾਰਾ ਜੋ ਵੀ ਸਮਾਨ ਸੀਗਾ ਅਤੇ ਕੱਢ ਲਿਆ ਸੀ ਬਾਹਰ। ਤੁਹਾਨੂੰ ਫਰਿੱਜ ਦਾ ਟੂਰ ਵੀ ਕਰਾਉਂਗੀ ਵੀ ਕੀ ਕੁਛ ਰੱਖਿਆ ਹੋਇਆ ਫਰਿੱਜ ਦੇ ਵਿੱਚ ਮੈਂ, ਹੈ ਨਾ। ਬਾਕੀ ਜ਼ਿਆਦਾ ਕੁਛ ਨਹੀਂ, ਲੋੜ ਮੁਤਾਬਕ ਹੀ ਹੈ ਸਮਾਨ ਜੀ, ਜ਼ਿਆਦਾ ਆਪਾਂ ਐਡੇ ਕੋਈ ਉਹ ਨਹੀਂ ਵੀ ਬਾਹਲਾ ਹੀ ਜ਼ਿਆਦਾ ਰੱਖਦੇ ਆ ਸਮਾਨ, ਹੈ ਨਾ। ਅਤੇ ਜਿੰਨਾ ਕੁ ਬਸ ਡੇਲੀ ਦੇ ਯੂਜ਼ ਦਾ ਹੁੰਦਾ ਉਹੀ ਰੱਖਦੇ ਹਾਂ ਆਪਾਂ, ਹੈ ਨਾ। ਅਤੇ ਇੱਧਰ ਆਪਾਂ ਜੋ ਵੀ ਸੀਗੇ ਜੇ ਕੱਢੇ ਨੇ ਵਿੱਚੋਂ, ਹੈ ਨਾ, ਬੋਕਸ ਜੇ ਸਾਰੇ ਸਾਫ਼ ਕਰ ਲੂੰਗੀ, ਜਾਲੀਆਂ ਤੋਂ ਲਾ ਸਾਰਾ ਫਰਿੱਜ। ਮੈਂ ਕਿਹਾ ਹੁਣ ਚਲੋ ਲੱਗੀਆਂ ਤਾਂ ਚੰਗੀ ਤਰ੍ਹਾਂ ਸਾਫ਼ ਕਰ ਹੀ ਦੇਵਾਂ, ਹੈ ਨਾ, ਵੀ ਵਧੀਆ। ਚਲੋ ਹੁਣ ਫਿਰ ਡੇਲੀ ਡੇਲੀ ਤਾਂ ਦੇਖੋ ਇਹ ਕੰਮ ਹੁੰਦੇ ਨਹੀਂ ਹੈਗੇ, ਇਹ ਤਾਂ ਆਪਾਂ ਪੰਦਰਾਂ ਵੀਹ ਦਿਨਾਂ ਦੇ ਵਿੱਚ ਇੱਕ ਵਾਰ, ਕਈ ਵਾਰ ਮਹੀਨਾ ਵੀ ਲੰਘ ਜਾਂਦਾ, ਹੈ ਨਾ। ਪਰ ਇਹ ਹੈ ਵੀ ਜੇ ਥੋੜ੍ਹਾ ਥੋੜ੍ਹਾ ਆਪਾਂ ਸਾਫ਼ ਕਰਦੇ ਤਾਂ ਕਿਚਨ ਲਾ ਲਓ ਚਾਹੇ ਕਿ ਪੂਰਾ ਘਰ ਆ, ਥੋੜ੍ਹਾ ਥੋੜ੍ਹਾ ਨਾਲ ਨਾਲ ਕਰਦੇ ਤਾਂ ਸਾਫ਼ ਰਹਿੰਦਾ, ਹੈ ਨਾ। ਅਤੇ ਬਾਕੀ ਵਿਊਜ਼ ਮੇਰੇ ਬਹੁਤ ਜ਼ਿਆਦਾ ਘੱਟ ਗਏ, ਪਤਾ ਨਹੀਂ ਕਿਉਂ। ਮੇਰੇ ਜਿਹੜੇ ਪੁਰਾਣੇ ਸਬਸਕ੍ਰਾਈਬਰ ਸੀ ਉਹ ਆ ਹੀ ਨਹੀਂ ਰਹੇ, ਸ਼ਾਇਦ ਉਹ ਵੀਡੀਓ ਦੇਖਦੇ ਵੀ ਹੋਣ, ਕਮੈਂਟ ਵਗੈਰਾ ਕਰਨ ਦਾ ਦੇਖੋ ਨਾ ਟਾਈਮ ਲੱਗਦਾ ਹੋਵੇ, ਹੈ ਨਾ। ਪਰ ਅੱਗੇ ਕਮੈਂਟ ਡੇਲੀ ਆਉਂਦੇ ਸੀ, ਕਈਆਂ ਦੇ ਸੀ ਮੈਂ ਮਿਸ ਕਰਦੀ ਹਾਂ ਸਾਰਿਆਂ ਨੂੰ ਵੀ ਹੁਣ ਯਾਰ ਆ ਹੀ ਨਹੀਂ ਰਹੇ, ਹੈ ਨਾ, ਮੇਰੀ ਵੀਡੀਓ 'ਤੇ। ਉਹ ਵਿਊਜ਼ ਡਾਊ ਜਿਵੇਂ ਮਤਲਬ ਕਿ ਜਿਵੇਂ ਵਿਊਜ਼ ਡਾਊਨ ਨੇ, ਹੈ ਨਾ, ਉਹਦੇ ਵਿੱਚ ਮੈਨੂੰ ਲੱਗ ਰਿਹਾ ਵੀ ਮੇਰੇ ਪੁਰਾਣੇ ਸਬਸਕ੍ਰਾਈਬਰ, ਹੈ ਨਾ, ਮੇਰੀ YouTube family ਜਿਹੜੇ ਮੈਨੂੰ ਸ਼ੁਰੂ ਤੋਂ ਦੇਖਦੇ ਸੀਗੇ, ਹੈ ਨਾ, ਉਹਦੇ ਵਿੱਚੋਂ ਕਈਆਂ ਦੇ ਤਾਂ ਚਲੋ ਮੈਂ ਨਾਮ ਵੀ ਲਊਂਗੀ, ਹੈ ਨਾ, ਵੀ ਮਤਲਬ ਕਿ ਜਿਵੇਂ ਦੀਪ ਹੁੰਦਲ ਐਂਡ ਆਰਟ ਹੈ ਨਾ, ਉਹ ਸੀਗੀ ਇੱਕ ਭੈਣਾ ਦੀਦੀ, ਅਤੇ ਉਹਨਾਂ ਨੇ ਮੈਨੂੰ ਫਸਟ ਟਾਈਮ ਕਿਹਾ ਵੀ ਸੀ ਪਹਿਲਾਂ ਵੀ ਤੁਸੀਂ ਹਾਊਸ ਟੂਰ ਕਰਵਾਓ ਹੈ ਨਾ, ਉਦੋਂ ਕਰਵਾਇਆ ਸੀ। ਅਤੇ ਜਿਵੇਂ ਕਿ ਮਨੂ ਗਰੇਵਾਲ ਸੀਗੇ, ਹੋਰ ਵੀ ਕਾਫੀ ਦੀਦੀ ਸੀਗੇ, ਅਤੇ ਸ਼ਾਇਦ ਵਿੱਚੋਂ ਨਾਮ ਮੈਨੂੰ ਯਾਦ ਨੇ ਸਭ ਦੇ, ਪਰ ਮਿਸ ਵੀ ਕਰ ਰਹੀ ਹਾਂ, ਪਤਾ ਨਹੀਂ ਕਿਉਂ ਹੁਣ ਵੀਡੀਓ ਨਹੀਂ ਦੇਖਦੇ। ਸ਼ਾਇਦ ਇਹੀ ਹੋ ਗਿਆ ਹੋਣਾ ਨਾ ਵੀ ਜਦੋਂ ਉਹੀ ਗੱਲ ਹੋ ਗਈ, ਨਵੇਂ ਨਵੇਂ ਆਉਂਦੇ ਆ ਹੈ ਨਾ YouTube 'ਤੇ, ਉਦੋਂ ਸਾਰਿਆਂ ਨੂੰ ਚਾਅ ਹੁੰਦਾ ਵੀ ਦੇਖੀਏ ਇਹਨਾਂ ਦਾ ਮਤਲਬ ਕੀ ਕੰਮਕਾਰ ਕਰਦੇ ਨੇ, ਕਿੱਦਾਂ ਦਾ ਇਹਨਾਂ ਦਾ ਘਰ ਆ, ਕੌਣ ਕੌਣ ਨੇ ਫੈਮਲੀਜ਼ ਦੇ ਵਿੱਚ ਹੈ ਨਾ, ਇੱਦਾਂ ਹੁੰਦਾ ਸਾਰਿਆਂ ਨੂੰ ਹੈ ਨਾ। ਪਰ ਪਤਾ ਨਹੀਂ ਕਿਉਂ ਜੀ ਹੁਣ ਐਂ ਹੋ ਜਾਂਦਾ ਵੀ ਉਹੀ ਡੇਲੀ ਦਾ ਰੂਟੀਨ ਆਗਾ ਜਿਹੜਾ ਹੈ ਨਾ। ਅਤੇ ਵੈਸੇ ਤਾਂ ਦੇਖੋ ਮੈਂ ਵਿੱਚ ਵਿੱਚ ਦੀ ਆਪਣਾ ਕੰਟੈਂਟ ਆ ਜਿਹੜਾ ਚੇਂਜ ਕਰਦੀ ਹਾਂ, ਡੀ ਆਈ ਵਾਈ ਵੀ ਕਾਫੀ ਚੀਜ਼ਾਂ ਤੁਹਾਨੂੰ ਬਣਾ ਕੇ ਦਿਖਾ ਦਿੰਦੀ ਹਾਂ, ਪਰ ਉਹ ਡੇਲੀ ਉਹ ਵੀ ਨਹੀਂ ਹੁੰਦੀਆਂ ਜੀ ਹੈ ਨਾ। ਅਤੇ ਉਹ ਵੀ ਫਿਰ ਦੇਖੋ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਣ ਦੇ ਵਿੱਚ ਕਾਫੀ ਜਿਹੜਾ ਟਾਈਮ ਲੱਗ ਜਾਂਦਾ ਹੈਗਾ ਹੈ ਨਾ। ਬਾਕੀ ਤੁਹਾਨੂੰ ਪਤਾ ਹੀ ਹੈ ਜੀ ਹੁਣ ਕੰਮ ਕਾਰ ਨੇ ਜਿਹੜੇ, ਮਤਲਬ ਜਿਵੇਂ ਕਲੇਰ ਸਾਹਿਬ ਬੈਠੇ ਨੇ ਘਰ ਹੋਣਾ ਨਾ, ਤਾਂ ਇਹੀ ਹੋ ਜਾਂਦਾ ਵੀ ਰੂਟੀਨ ਹੀ ਸ਼ੇਅਰ ਹੁੰਦਾ। ਹਾਂ, ਉਸ ਤੋਂ ਪਹਿਲਾਂ ਮੈਂ ਦੋ ਵੀਡੀਓਜ਼ ਪਾਈਆਂ ਨੇਗੀਆਂ ਹੈ ਨਾ ਅਲੱਗ-ਅਲੱਗ ਡੀ ਆਈ ਵਾਈਜ਼ ਦੀਆਂ, ਅਤੇ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਜਦੋਂ ਮੈਂ ਸਭ ਕੁਛ ਹੁੰਦਾ ਬਣਾਉਣ ਲਾਇਕ ਹੈ ਨਾ, ਉਦੋਂ ਮੈਂ ਬਣਾਉਂਦੀ ਵੀ ਹਾਂ। ਇਹ ਨਹੀਂ ਵੀ ਮੈਂ ਡੇਲੀ ਰੂਟੀਨ ਹੀ ਤੁਹਾਨੂੰ ਦਿਖਾਈ ਜਾਂਦੀ, ਆਪਣੇ ਘਰ ਦੇ ਕੰਮ ਕਾਰ ਦਿਖਾਈ ਜਾਂਦੀ, ਵਿੱਚ ਵਿੱਚ ਦੀ ਚੇਂਜ ਵੀ ਕਰਦੀ ਹਾਂ ਕੰਟੈਂਟ ਆਪਣਾ ਹੈ ਨਾ। ਤਾਂ ਪਲੀਜ਼ ਡੇਲੀ ਰੂਟੀਨ ਨੂੰ ਵੀ ਉਨਾ ਹੀ ਪਿਆਰ ਦਿਆ ਕਰੋ ਜਿੰਨਾ ਤੁਸੀਂ ਮਤਲਬ ਕਿ ਡੀ ਆਈ ਵਾਈ ਕੋਈ ਵੀ ਚੀਜ਼ ਬਣਾਉਂਦੀ ਹਾਂ ਮੈਂ ਦੇਖਦੇ, ਜਾਂ ਮੈਂ ਕੋਈ ਤੁਹਾਡੇ ਨਾਲ ਚੀਜ਼ ਸ਼ੇਅਰ ਕਰਦੀ ਆਪਣੀ, ਮੀਸ਼ੋ ਵਾਲੀ ਜ਼ਿਆਦਾਤਰ ਮੇਰੀ ਵੀਡੀਓ ਚੱਲਦੀਆਂ ਨੇ ਹੈ ਨਾ। ਪਰ ਇਹ ਵੀਡੀਓ ਨੂੰ ਵੀ ਤੁਸੀਂ ਉਨਾ ਹੀ ਪਿਆਰ ਦਿਆ ਕਰੋ ਹੈ ਨਾ, ਕਿਉਂਕਿ ਦੇਖੋ ਜੇ ਤੁਸੀਂ ਮੈਨੂੰ ਸਪੋਰਟ ਕਰੋਗੇ ਤਾਂ ਹੀ ਫਿਰ ਮੇਰਾ ਮਨ ਕਰਦਾ ਵੀ ਵਧੀਆ ਵਧੀਆ ਵੀਡੀਓ ਬਣਾਵਾਂ, ਫਿਰ ਇੱਕ ਹੌਸਲਾ ਜਿਹਾ ਮਿਲਦਾ, ਬਹੁਤ ਜ਼ਿਆਦਾ ਹੌਸਲਾ ਮਿਲਦਾ ਵੀ ਹਾਂ ਮੈਨੂੰ ਰਿਸਪੌਂਸ ਇੰਨਾ ਵਧੀਆ ਮਿਲ ਰਿਹਾ ਵੀ ਮੈਂ ਹੋਰ ਵੀ ਵਧੀਆ ਵਧੀਆ ਕੰਟੈਂਟ ਲਵਾਂ। ਮੱਲੋ ਮੱਲੀ ਫਿਰ ਮਤਲਬ ਮਨ ਕਰਦਾ ਵੀ ਹਾਂ ਵਧੀਆ ਤੋਂ ਵਧੀਆ ਬਲੌਗ ਬਣਾਈਏ ਹੈ ਨਾ। ਫਿਰ ਜਦੋਂ ਵਿਊਜ਼ ਘੱਟ ਜਾਂਦੇ ਨੇ ਤਾਂ ਕਿਤੇ ਨਾ ਕਿਤੇ ਟੈਨਸ਼ਨ ਪੈ ਜਾਂਦੀ ਹੈ। ਇਹ ਟੈਨਸ਼ਨ ਐ ਨਹੀਂ ਹੁੰਦਾ ਵੀ ਮੇਰੇ ਵਿਊਜ਼ ਮਤਲਬ ਕਿ ਮੈਨੂੰ ਇੱਕ ਲਗਾਵ ਜਿਹਾ ਹੋ ਗਿਆ ਤੁਹਾਡੇ ਨਾਲ। ਕਈ ਵਾਰ ਵਿਊਜ਼ ਡਾਊਨ ਹੋ ਜਾਣ ਤਾਂ ਟੈਨਸ਼ਨ ਪੈਂਦੀ ਹੈ, ਆਟੋਮੈਟਿਕ ਹੀ ਪੈਂਦੀ ਹੈ। ਇਹ ਨਹੀਂ ਹੈਗਾ ਵੀ ਕਰੇ ਤੋਂ ਹੀ ਆਉਂਦੀ ਹੈ, ਆਪਣੇ ਆਪ ਤੋਂ ਹੀ ਟੈਨਸ਼ਨ ਜਿਹੀ ਪੈ ਜਾਂਦੀ ਹੈ। ਇਹ ਹੋ ਜਾਂਦਾ ਵੀ ਕਿਉਂ ਵਿਊਜ਼ ਘੱਟ ਗਿਆ, ਐ ਹੋ ਗਿਆ। ਇਹ ਇੱਕ ਆਮ ਜਿਹੀ ਗੱਲ ਆ, ਇਹ ਨੋਰਮਲ ਆ, ਪੈਂਦੀ ਓ ਪੈਂਦੀ ਸਭ 'ਤੇ, ਮੇਰੀ ਇਕੱਲੀ 'ਤੇ ਨਹੀਂ, ਸਭ ਨੂੰ ਹੀ ਹੁੰਦਾ ਜਿਹਦੇ ਵਿਊਜ਼ ਡਾਊਨ ਹੋਣ। ਸਾਰੀਆਂ ਭੈਣਾਂ ਨੂੰ ਲਗਭਗ ਜਿੰਨੇ ਵੀ ਚਲੋ ਵੀਰ ਨੇ ਭੈਣਾਂ ਨੇ ਹੈ ਨਾ ਵੀਡੀਓ ਬਣਾਉਂਦੀਆਂ ਨੇ, ਸਭ ਨੂੰ ਹੋ ਹੀ ਜਾਂਦਾ ਗਾ ਹੈ ਨਾ। ਜੇ ਰਿਸਪੌਂਸ ਜ਼ਿਆਦਾ ਵਧੀਆ ਮਿਲੇ ਫਿਰ ਵੀਡੀਓ ਬਣਾਉਣ ਨੂੰ ਬਹੁਤ ਜ਼ਿਆਦਾ ਮਨ ਕਰਦਾ ਗਾ ਹੈ ਨਾ। ਅਤੇ ਬਾਕੀ ਦੇਖੋ ਸਾਰੀ ਵੀਡੀਓ ਨੂੰ ਪਿਆਰ ਦਿਆ ਕਰੋ ਜੀ, ਇੱਦਾਂ ਹੀ ਦੇਖਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਵੀ ਕਰਿਆ ਕਰੋ। ਅਤੇ ਠੀਕ ਆ ਜੀ, ਮਿਹਨਤ ਬਹੁਤ ਜ਼ਿਆਦਾ ਲੱਗਦੀ। ਲਓ ਜੀ, ਕਰਾਉਂਦੇ ਹਾਂ ਤੁਹਾਨੂੰ ਆਪਾਂ ਹੁਣ ਫਰਿੱਜ ਦਾ ਟੂਰ।
ਇਹਦੇ ਵਿੱਚ ਹੈ ਜੀ ਦਹੀਂ, ਦੁੱਧ ਅੱਜ ਦਾ ਜਿਹੜਾ ਉਬਾਲਿਆ ਹੋਇਆ ਆ, ਜਿਹੜਾ ਕੱਲ੍ਹ ਦਾ ਬਚਿਆ ਹੋਇਆ ਸੀ ਥੋੜ੍ਹਾ ਜਿਹਾ ਦੁੱਧ, ਉਹ ਕੱਢ ਕੇ ਰੱਖਿਆ ਹੋਇਆ ਹੈਗਾ। ਈਵਨਿੰਗ ਦੇ ਵਿੱਚ ਇਹਦੀ ਹੁਣ ਚਾਹ ਬਣ ਜੂਗੀ ਸਨੀ ਆ ਕੇ ਜਦੋਂ। ਇੱਧਰ ਮੇਰੀ ਮਲਾਈ ਹੈ, ਇਹਦੇ ਵਿੱਚ ਮਲਾਈ ਰੱਖਦੀ ਮੈਂ ਆਪਣੀ, ਇਹ ਭਰ ਜੂਗਾ, ਇੱਕ ਡੋਂਗਾ ਹੋਰ ਭਰ ਜੂ, ਫਿਰ ਰਿੜਕਦੀ ਹਾਂ। ਇੱਥੇ ਆ ਗਿਆ ਜੀ ਆਟਾ, ਆਹ ਹੈਗਾ ਪਾਣੀ ਦੀ ਬੋਟਲ ਰੱਖੀ ਹੋਈ ਆ। ਤੇ ਇਹਦੇ ਵਿੱਚ ਆਹ ਦੇਖੋ, ਇਹਦੇ ਵਿੱਚ ਮੈਂ ਆਲੂ ਰੱਖੇ ਹੋਏ ਆ। ਤੇ ਆਹ ਆ ਗਏ ਕੁਛ ਇਹਨਾਂ ਵਿੱਚ, ਜਿਵੇਂ ਕਿ ਜਿਵੇਂ ਆਹ ਅਸੀਂ ਫਰਾਈਡ ਆਪਾਂ ਕੀਤੇ ਸੀਗੇ ਤਲੇ ਹੋਏ ਪਿਆਜ਼, ਲਸਣ ਦੇ ਦੋ ਤਿੰਨ ਭਰੇ ਹੋਏ ਨੇ, ਨਿੰਬੂ ਵਗੈਰਾ ਹੋ ਗਏ ਜਿਵੇਂ ਨੀਚੇ ਵਾਲੇ 'ਚ ਨਾ, ਇੱਦਾਂ ਰੱਖਦੀ ਹਾਂ ਬਟਰ ਬੁਟਰ ਇਹਦੇ ਵਿੱਚ। ਤੇ ਇੱਧਰ ਮੇਰੇ ਬਸ ਕੁਛ ਫੂਡ ਕਲਰ ਵਗੈਰਾ ਨੇਗੇ, ਨੇਲ ਪੇਂਟਸ ਨੇ, ਹਨੀ ਆ। ਇੱਧਰ ਕੁਝ ਪਾਊਚ ਨੇ ਜਿਹੜੇ ਸੌਸ ਦੇ ਆ ਗਏ, ਇਹਨਾਂ ਵਿੱਚ ਜਿਵੇਂ ਮੁਲਤਾਨੀ ਮਿੱਟੀ ਆ ਗਈ, ਚੈਰੀ ਵਗੈਰਾ ਆ। ਇੱਕ ਇਹਦੇ ਵਿੱਚ ਥੋੜ੍ਹੇ ਅਖਰੋਟ ਨੇ। ਆਹ ਹਨੀ ਆ, ਇਹ ਪਿਓਰ ਹਨੀ ਆ, ਦੇਖੋ ਫਰਿੱਜ ਦੇ ਵਿੱਚ ਵੀ ਨਹੀਂ ਜੰਮਦਾ ਇਹ। ਤੇ ਆਹ ਹੈਗਾ ਵਨੀਲਾ ਐਸੈਂਸ, ਜੋ ਕਿ ਆਪਾਂ ਆਈਸਕ੍ਰੀਮ ਦੇ ਵਿੱਚ ਵੀ ਯੂਜ਼ ਕਰਦੇ ਇਹਨੂੰ। ਆਹ ਕੁਝ ਸੌਸ ਆ ਜੋ ਕਿ ਆਪਾਂ ਹੋਟਲ ਵਗੈਰਾ ਤੋਂ ਲੈ ਕੇ ਆਉਂਦੇ ਨਾ, ਉਹ ਸਮੋਸੇ ਵਗੈਰਾ ਉਹਨਾਂ ਚੋਂ ਬਚ ਗਈ ਸੀਗੀ, ਇਹ ਮੈਂ ਇਹਦੇ ਵਿੱਚ ਕੱਢਤੀ ਸੀ, ਟੇਸਟੀ ਸੀ ਇਹ, ਲੱਛੇ ਵਾਲਿਆਂ ਦੀ ਸੌਸ ਆ ਗਈ। ਇੱਧਰ ਕੁਝ ਫਰਾਈ ਕਰਨ ਵਾਲੇ ਸਨੈਕਸ ਜਿਹੇ ਨੇਗੇ, ਘੀ ਆ ਗਿਆ ਦੇਸੀ। ਤੇ ਇੱਥੇ ਨਹੀਂ, ਸੌਰੀ, ਆਹ ਹਨੀ ਅਸਲੀ ਨਹੀਂ ਹੈਗਾ, ਆਹ ਵਾਲਾ ਹਨੀ ਅਸਲੀ ਆ। ਆਹ ਦੇਖੋ, ਵੈਸੇ ਤਾਂ ਇਹ ਵੀ ਪਿਓਰ ਹੈਗਾ, ਵਧੀਆ ਹੈਗਾ, ਪਰ ਇਹ ਸਭ ਤੋਂ ਵਧੀਆ ਕਲੇਰ ਸਾਹਿਬ ਲੈ ਕੇ ਆਏ ਸੀਗੇ। ਤੇ ਇੱਕ ਗੁਲਾਬ ਜਲ ਯਾਨੀ ਕਿ ਰੋਜ਼ ਵਾਟਰ ਆ ਗਿਆ। ਇੱਧਰ ਕੁਝ ਪਿਸਤੇ ਤੇ ਦੋ ਬੋਟਲਾਂ ਸੌਸ ਦੀਆਂ, ਇੱਧਰ ਰੂਹ ਅਫਜ਼ਾ ਤੇ ਪਾਣੀ ਦੀ ਬੋਟਲ। ਬਸ ਇਹ ਆ ਜੀ ਮੇਰਾ ਫਰਿੱਜ ਦਾ ਟੂਰ। ਮੈਂ ਕਿਹਾ ਚਲੋ ਜ਼ਿਆਦਾ ਕੁਛ ਨਹੀਂ ਰੱਖਿਆ ਹੋਇਆ, ਬਸ ਥੋੜ੍ਹਾ ਬਹੁਤਾ ਹੀ ਸਮਾਨ ਆ। ਚਲੋ ਜੀ, ਇਹ ਹੋ ਗਿਆ ਸੀ, ਆਪਾਂ ਬੰਦ ਕਰਦੇ ਹੁਣ ਫਰਿੱਜ ਨੂੰ।
ਲਓ ਜੀ, ਫਰਿੱਜ ਦਾ ਟੂਰ ਵੀ ਕਰਵਾਤਾ ਤੇ ਬਾਕੀ ਜ਼ਿਆਦਾ ਕੁਛ ਤਾਂ ਦੇਖੋ ਰੱਖਿਆ ਨਹੀਂ ਹੋਇਆ ਸੀਗਾ, ਨੋਰਮਲ ਚੀਜ਼ਾਂ ਸੀਗੀਆਂ। ਤੇ ਉਸ ਤੋਂ ਬਾਅਦ ਇੱਥੇ ਕਲੇਰ ਸਾਹਿਬ ਨੇ ਨਾ ਵੱਡੀ ਆਵਾਜ਼ 'ਚ ਟੀ ਵੀ ਫੁੱਲ ਕਰ ਦਿੰਦੇ ਨੇ ਆਵਾਜ਼, ਖਬਰਾਂ ਸੁਣਨੀਆਂ ਨੇ ਜਾਂ ਇਹਨਾਂ ਨੇ ਆਪਣੇ ਪੁਰਾਣੇ ਜਿਹੜੇ ਸਿੰਗਰ ਹੁੰਦੇ ਸੀ ਨਾ, ਪੁਰਾਣੇ ਗਾਇਕ, ਜਿਵੇਂ ਇੱਥੇ ਸ਼ਾਇਦ ਇੰਟਰਵਿਊ ਚੱਲ ਰਿਹਾ ਸੀ ਨਛੱਤਰ ਸੱਤਾ ਦੀ ਬੇਟੀ ਦਾ, ਹੈ ਨਾ, ਅਤੇ ਉਹਨਾਂ ਦਾ ਇੰਟਰਵਿਊ ਚੱਲ ਰਿਹਾ ਸੀ। ਬਹੁਤ ਸੋਹਣੀ ਆਵਾਜ਼ ਸੀ। ਤੁਹਾਨੂੰ ਮੈਨੂੰ ਇਹ ਕਾਪੀਰਾਈਟ ਦਾ ਡਰ ਸੀ, ਇੰਨੀ ਸੋਹਣੀ ਆਵਾਜ਼ ਉਹਨਾਂ ਦੀ ਬੇਟੀ ਦੀ, ਬਹੁਤ ਸੋਹਣਾ ਗਾ ਰਹੀ ਸੀਗੀ, ਹੈ ਨਾ। ਮਨ ਲੱਗ ਰਿਹਾ ਸੀ ਦੇਖਣ ਨੂੰ, ਉਹਨੂੰ ਜੀਅ ਕਰ ਰਿਹਾ। ਸ਼ਾਇਦ ਨਾਮ ਮੈਂ ਭੁੱਲ ਗਈ ਕੀ ਨਾਮ ਸੀਗਾ ਉਹਨਾਂ ਦਾ। ਅਤੇ ਚਲੋ ਇੱਦਾਂ ਦੇ ਹੈ ਨਾ ਜਿਹੜੇ ਮਤਲਬ ਕਿ ਛੋਟੇ ਕਲਾਕਾਰ ਹੁੰਦੇ ਨੇਗੇ, ਮਤਲਬ ਕਿ ਨਹੀਂ ਵਿਚਾਰੇ ਇੰਨਾ ਪੈਸਾ ਲਾ ਸਕਦੇ, ਆਪਾਂ ਨੂੰ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ, ਹੈ ਨਾ। ਵੱਡੇ ਵੱਡੇ ਗਾਇਕ ਨੂੰ ਤਾਂ ਦੇਖੋ ਹਰੇਕ ਮਤਲਬ ਕਿ ਵੱਡੇ ਲੋਕ ਨੇ ਜਿਹੜੇ ਬੁਲਾ ਲੈਂਦੇ ਨੇ, ਹੈ ਨਾ, ਉਹਨਾਂ ਦਾ ਨਾਮ ਹੁੰਦਾ, ਉਹਨਾਂ ਨੂੰ ਬੁਲਾ ਲੈਂਦੇ ਨੇ। ਪਰ ਛੋਟੇ ਗਾਇਕ ਨੇ ਜਿਹੜੇ ਵਿਚਾਰੇ ਇਸ ਤਰ੍ਹਾਂ ਹੈ ਨਾ ਗਰੀਬੀ ਕੱਟ ਰਹੇ ਨੇ ਅਤੇ ਆਵਾਜ਼ ਵਧੀਆ, ਹੁਨਰ ਆ ਉਹਨਾਂ ਕੋਲ, ਟੈਲੈਂਟ ਹੈਗਾ, ਉਹਨਾਂ ਨੂੰ ਵੀ ਸਪੋਰਟ ਕਰਨਾ ਚਾਹੀਦਾ ਆਪਾਂ ਨੂੰ, ਉਹਨਾਂ ਨੂੰ ਵੀ ਦੇਖੋ ਸੱਦਣਾ ਚਾਹੀਦਾ। ਮੈਨੂੰ ਤਾਂ ਇੱਥੇ ਸ਼ਾਇਦ ਕੀ ਸੀ ਉਹਨਾਂ ਦਾ, ਪੱਤਰਕਾਰ ਨੇ ਉਹ, ਨਾਮ ਮੈਂ ਭੁੱਲ ਜਾਂਦੀ ਹੈਗੀ ਉਹਨਾਂ ਦਾ, ਮੈਂ ਨਾਮ ਭੁੱਲ ਗਈ ਉਹਨਾਂ ਦਾ। ਉਹਨਾਂ ਦੇ ਇੰਟਰਵਿਊ ਸੀਗੀ ਇੱਥੇ, ਉਹ ਲੈ ਰਹੇ ਸੀਗੇ, ਮੈਨੂੰ ਤਾਂ ਬਹੁਤ ਵਧੀਆ ਲੱਗੇ ਜੀ। ਉਹ ਬਹੁਤ ਸਭ ਨੂੰ ਸਪੋਰਟ ਕਰਦੇ ਨੇ। ਪਿਛਲੇ ਦਿਨ ਉਹਨਾਂ ਨੇ ਸਪੋਰਟ ਕੀਤਾ ਗਾ ਗੁਰਮੀਤ ਬਾਵਾ ਦੀ ਬੇਟੀ ਸੀ ਗਲੋਰੀ ਬਾਵਾ, ਹੈ ਨਾ, ਜਿਨ੍ਹਾਂ ਨੂੰ ਅਕਸ਼ੇ ਕੁਮਾਰ ਨੇ ਵੀ ਦੇਖੋ ਪੱਚੀ ਲੱਖ ਰੁਪਏ ਪਾਇਆ, ਹੈ ਨਾ। ਮੈਨੂੰ ਤਾਂ ਇਹਨਾਂ ਦਾ ਮਤਲਬ ਕਿ ਵਧੀਆ ਲੱਗਦੀ ਇੰਟਰਵਿਊ, ਵੱਧ ਤੋਂ ਵੱਧ ਸਪੋਰਟ ਕਰਦੇ ਨੇ ਜੀ ਇਹ ਸਭ ਨੂੰ, ਹੈ ਨਾ। ਇਹਨਾਂ ਦੇ ਨਾਲ ਇੱਕ ਮੈਡਮ ਆ ਸ਼ਾਇਦ, ਉਹਨਾਂ ਦਾ ਨਾਮ ਹਰਮਨ ਆ, ਇਹਨਾਂ ਦਾ ਨਾਮ ਭੁੱਲ ਗਈ ਮੈਂ, ਅਤੇ ਬਹੁਤ ਵਧੀਆ ਨੇ ਜੀ, ਸਭ ਨੂੰ ਸਪੋਰਟ ਕਰਦੇ ਨੇ ਇਹ। ਇਹਨਾਂ ਦੇ ਮਤਲਬ ਇੰਟਰਵਿਊ ਦੇਖ ਕੇ ਨਾ, ਜਿਵੇਂ ਗੁਰਮੀਤ ਬਾਵਾ ਨੂੰ ਵੀ ਦੇਖੋ ਕਿ ਗਲੋਰੀ ਬਾਵਾ ਨੂੰ ਵੀ ਕਿੰਨੀ ਸਪੋਰਟ ਮਿਲ ਗਈ, ਹੈ ਨਾ। ਵਧੀਆ ਚਲੋ, ਨਹੀਂ ਉਹ ਆਪਣੀ ਵਿਚਾਰੀ ਕੋਠੀ ਵੇਚਣ ਲੱਗੀ ਸੀ, ਦੇਖ ਲਓ, ਹੈ ਨਾ। ਤੁਸੀਂ ਸ਼ਾਇਦ ਦੇਖਿਆ ਹੋਣਾ ਕਿੰਨਾ ਕਿੰਨਾ ਨੇ, ਤਾਂ ਦੱਸਿਓ, ਹੈ ਨਾ, ਵੀ ਗਰੀਬ ਪਰਿਵਾਰ ਦੀ ਵੀ ਮਦਦ ਕਰਨੀ ਚਾਹੀਦੀ ਹੈ ਜੀ। ਠੀਕ ਹੈ ਜੀ, ਮੈਨੂੰ ਵੀ ਕਰੋ ਜੀ ਸਪੋਰਟ, ਸਭ ਤੋਂ ਪਹਿਲਾਂ ਮੈਨੂੰ ਸਪੋਰਟ ਕਰੋ, ਮੈਨੂੰ ਬਹੁਤ ਜ਼ਿਆਦਾ ਸਪੋਰਟ ਦੀ ਲੋੜ ਆ, ਕਿਉਂਕਿ ਦੇਖੋ ਮੈਨੂੰ ਇਹ ਆ ਵੀ ਮਤਲਬ ਚਲੋ ਇਹ ਤਾਂ ਹਾਸੀ ਮਜ਼ਾਕ ਆ ਜੀ, ਪਰ ਬਸ ਇਹ ਆ ਵੀ ਮੇਰੇ ਜਿਹੜੇ ਪੁਰਾਣੇ ਵਿਊਅਰਸ ਜਾਂ ਸਬਸਕ੍ਰਾਈਬਰ, ਮੇਰੇ ਭੈਣ ਭਰਾ ਹੋ, ਮੇਰੀ YouTube family ਹੋ ਤੁਸੀਂ, ਹੈ ਨਾ, ਮੇਰੇ ਨਾਲ ਜੁੜੇ ਹੋ, ਤਾਂ ਜੇ ਤੁਸੀਂ ਮੇਰੀ ਵੀਡੀਓਜ਼ ਦੇਖਦੇ ਹੋ, ਮੈਨੂੰ ਜਿਹੜੀ ਸ਼ੁਰੂ ਤੋਂ ਦੇਖਦੇ ਸੀ, ਹੁਣ ਦੀ ਵੀ ਦੇਖਦੇ ਹੋ, ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਦੱਸਿਓ, ਹੈ ਨਾ। ਮੈਨੂੰ ਬੜਾ ਚਾਅ ਚੜ੍ਹਦਾ, ਮੈਂ ਮਿਸ ਕਰਦੀ ਹਾਂ ਜੀ ਸਾਰਿਆਂ ਨੂੰ, ਕਿਉਂਕਿ ਮੈਨੂੰ ਹੁੰਦਾ ਵੀ ਉਹ ਪਹਿਲਾਂ ਵਾਲੀ ਕੋਈ ਵੀ ਕਮੈਂਟ ਨਹੀਂ ਆਉਂਦੇ ਮੈਨੂੰ, ਮਤਲਬ ਕਿ I D ਤੋਂ, ਹੈ ਨਾ, ਪਹਿਲਾਂ ਵਾਲੀਆਂ ਆਈਡੀਆਂ ਤੋਂ, ਅਤੇ ਬਹੁਤ ਜ਼ਿਆਦਾ ਐਂ ਜੇ ਹੁੰਦਾ ਵੀ ਨਹੀਂ ਯਾਰ, ਮੇਰੀ ਇੱਕ ਫੈਮਿਲੀ ਬਣੀ ਹੋਈ ਸੀ, ਹੁਣ ਮੈਨੂੰ ਛੱਡ ਗਏ। ਮੈਨੂੰ ਇਹ ਹੋ ਜਾਂਦਾ, ਹੈ ਨਾ, ਵੀ ਮੇਰੀ ਫੈਮਿਲੀ ਮੈਨੂੰ ਛੱਡ ਗਈ। ਪਰ ਇੱਦਾਂ ਨਾ ਕਰਿਓ। ਜੇ ਤੁਸੀਂ ਸਾਰੇ ਜਣੇ ਮੇਰੀ ਵੀਡੀਓ ਦੇਖਦੇ ਆ ਤਾਂ ਮੈਨੂੰ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਹਾਂ ਦੀਦੀ ਤੁਹਾਨੂੰ ਅਸੀਂ ਦੇਖਦੇ ਹਾਂ ਨਾ। ਚਲੋ ਕਿਸੇ ਦੀ ਮੈਂ ਵੱਡੀ ਭੈਣ ਆ, ਕਿਸੇ ਦੀ ਮੈਂ ਛੋਟੀ ਭੈਣ ਹੈ, ਆਪਣਾ ਪਰਿਵਾਰ ਹੀ ਹੈ ਜੀ। ਦੇਖੋ ਤੁਹਾਡੇ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਜੀ। ਕੋਈ ਵੀ ਯੂਟਿਊਬਰ ਆ, ਹੈ ਨਾ, ਆਪਣੀ YouTube family ਤੋਂ ਬਿਨਾਂ, ਸਪੋਰਟ ਤੋਂ ਬਿਨਾਂ ਅੱਗੇ ਨਹੀਂ ਜਾ ਸਕਦੇ ਹੈਗੇ, ਕੁਛ ਵੀ ਨਹੀਂ ਕਰ ਸਕਦੇ ਹੈਗੇ, ਹੈ ਨਾ। ਜੇ ਤੁਹਾਡੀ ਸਪੋਰਟ ਮਿਲੂਗੀ ਤਾਂ ਹੀ ਕੁਛ ਨਾ ਕੁਛ ਹੋਊਗਾ ਜੀ, ਨਹੀਂ ਕੁਛ ਨਹੀਂ ਹੋਣਾ। ਅਤੇ ਅਸੀਂ ਵੀ ਚਲੋ ਆਪਣੀ ਮਿਹਨਤ ਕਰਦੇ ਹਾਂ, ਹੈ ਨਾ। ਮੈਂ ਲਾ ਲਓ ਚਾਹੇ ਕੋਈ ਹੋਰ ਯੂਟਿਊਬਰ ਆ, ਮਿਹਨਤ ਬਹੁਤ ਜ਼ਿਆਦਾ ਹੁੰਦੀ ਵੀਡੀਓ ਦੇ ਵਿੱਚ ਬਣਾਉਣ ਨੂੰ। ਕਈ ਤਾਂ ਦੇਖੋ ਹੁਣ ਇਹ ਕਹਿ ਦਿੰਦੇ ਨੇ ਵੀ ਵਿਹਲਿਆਂ ਦੇ ਕੰਮ ਨੇ ਇਹ। ਮੈਂ ਕਹਿੰਦੀ ਜੀ ਬਿਲਕੁਲ ਵਿਹਲਿਆਂ ਦੇ ਕੰਮ ਨਹੀਂ, ਇੰਨਾ ਬੰਦਾ ਬਿਜ਼ੀ ਹੋ ਜਾਂਦਾ, ਹੈ ਨਾ, ਤਾਂ ਇੱਕ ਇਹ ਹੋ ਜਾਂਦਾ ਵੀ ਆਪਣੇ ਆਪ ਬੰਦਾ ਆਪਣੇ ਆਪ ਨੂੰ ਖੋ ਲੈਂਦਾ ਰਿਸ਼ਤੇਦਾਰਾਂ ਤੋਂ, ਆਪਣੇ ਪੇਕੇ ਪਰਿਵਾਰ ਤੋਂ, ਆਪਣੇ ਸਹੁਰੇ ਪਰਿਵਾਰ ਤੋਂ, ਆਪਣੇ ਗੁਆਂਢੀਆਂ ਤੋਂ ਖੋਇਆ ਜਾਂਦਾ ਗਾ, ਗਾਇਬ ਹੋ ਜਾਂਦਾ, ਕਿਉਂਕਿ ਉਹਨੇ ਇੱਕ ਤੁਹਾਨੂੰ ਟਾਈਮ ਦੇਣਾ ਹੁੰਦਾ, YouTube family ਨੂੰ ਆਪਣੀ ਨੂੰ ਟਾਈਮ ਦੇਣਾ ਹੁੰਦਾ, ਵੀਡੀਓ ਸਾਰਾ ਦਿਨ ਬਣਾਉਣੀਆਂ ਨੇ, ਫਿਰ ਐਡਿਟ ਵਗੈਰਾ ਕਰਨੀਆਂ ਨੇ, ਹੈ ਨਾ, ਤਾਂ ਥੰਬਨੇਲ ਹੋ ਗਿਆ, ਟਾਈਟਲ ਵਗੈਰਾ ਹੋ ਗਿਆ, ਸੌ ਕੁਛ ਲਾਉਣਾ ਪੈਂਦਾ, ਤਾਂ ਬਹੁਤ ਜ਼ਿਆਦਾ ਲਾਈਫ ਜਿਹੜੀ ਬਿਜ਼ੀ ਹੋ ਜਾਂਦੀ ਹੈ। ਵਿਹਲਿਆਂ ਦਾ ਕੰਮ ਪਲੀਜ਼ ਹੈ ਨਹੀਂ ਇਹ, ਇਸ ਤਰ੍ਹਾਂ ਨਾ ਕਿਹਾ ਕਰੋ ਪਲੀਜ਼, ਹੈ ਨਾ। ਕਈ ਕਹਿ ਦਿੰਦੇ ਨੇ ਵੀ ਵਿਹਲੀ ਹੈ ਜੀ ਉਹ ਤਾਂ, ਜਾਂ ਉਹ ਫਲਾਨਾ ਵਿਹਲਾ ਇਹੀ ਕੰਮ ਕਰਦੇ ਆ। ਨਹੀਂ ਜੀ, ਵਿਹਲੇ ਦਾ ਕੰਮ ਕੋਈ ਨਹੀਂ ਹੈਗਾ। ਦੇਖੋ ਇੱਦਾਂ ਤਾਂ ਆਪਾਂ ਜੇ ਰੋਟੀ ਵੀ ਖਾਂਦੇ ਹਾਂ, ਉਹ ਬੁਰਕੀ ਆਪਾਂ ਜੇ ਤੋੜ ਕੇ ਮੂੰਹ ਨੂੰ ਪਾਵਾਂਗੇ ਤਾਂ ਹੀ ਆਪਾਂ ਖਾਵਾਂਗੇ ਨਾ। ਜੇ ਪਲੇਟ 'ਚ ਪਈ ਹੈ ਰੋਟੀ ਤਾਂ ਉਹ ਵੀ ਆਪਣੇ ਮੂੰਹ 'ਚ ਇੱਦਾਂ ਨਹੀਂ ਪੈਣੀ ਹੈਗੀ। ਉਹ ਖਾਏ ਜੇ ਆਪਾਂ ਉਹਨੂੰ ਬੁਰਕੀ ਨੂੰ ਮੂੰਹ 'ਚ ਪਾਵਾਂਗੇ ਤਾਂ ਹੀ ਢਿੱਡ ਭਰੂਗਾ, ਹੈ ਨਾ। ਇਸ ਤਰ੍ਹਾਂ ਸਪੋਰਟ ਕਰਿਓ ਜੀ ਵੱਧ ਤੋਂ ਵੱਧ, ਪਲੀਜ਼ ਰਿਕੁਐਸਟ ਹੀ ਆ ਨਾ। ਦੇਖ ਲਓ, ਮੈਨੂੰ ਤਾਂ ਬਹੁਤ ਜ਼ਿਆਦਾ ਅਫਸੋਸ ਹੁੰਦਾ ਵੀ ਮੇਰੇ ਬਹੁਤ ਵਿਊਜ਼ ਵੀ ਬਹੁਤ ਜ਼ਿਆਦਾ ਡਾਊਨ ਹੋ ਗਏ, ਹੈ ਨਾ। ਚਲੋ ਜੀ, ਇੱਥੇ ਦੇਖੋ ਲੱਗ ਗਈ ਸੀਗੀ ਸਬਜ਼ੀ ਬਣਾਉਣ। ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਮੈਂ ਇਹ ਗੱਲ ਕਰ ਹੀ ਲਵਾਂ, ਹੈ ਨਾ। ਕਾਫੀ ਦਿਨਾਂ ਤੋਂ ਮੈਨੂੰ ਇਹ ਹੁੰਦਾ ਸੀ ਵੀ ਨਹੀਂ ਚਲੋ ਹੋ ਜੂ ਹੋ ਜੂ, ਹੈ ਨਾ। ਹੁਣ ਤਾਂ ਕਾਫੀ ਡਾਊਨ ਜਿਹਾ ਜਾਣ ਲੱਗ ਗਿਆ, ਹੈ ਨਾ। ਫਿਰ ਮੈਨੂੰ ਵੀ ਥੋੜ੍ਹੀ ਕਿਤੇ ਨਾ ਕਿਤੇ ਟੈਨਸ਼ਨ ਹੋ ਜਾਂਦੀ ਹੈ। ਦੇਖੋ ਮਿਹਨਤ ਮੇਰੀ ਓਨੀ ਹੈ, ਮਿਹਨਤ ਵਿੱਚ ਕੋਈ ਕਮੀ ਨਹੀਂ। ਚਲੋ ਹਾਂ ਆ ਵੀ ਥੋੜ੍ਹੀ ਮੈਂ ਬਿਜੀ ਸੀ, ਵੀਡੀਓ ਤਾਂ ਮੈਂ ਚਲੋ ਇੱਕ ਦਿਨ ਮਿਸ ਹੋ ਗਿਆ ਜਾਂ ਇੱਕ ਦਿਨ ਆ ਕੇ ਇੱਦਾਂ ਰਿਹਾ ਗਾ, ਪਰ ਫਿਰ ਵੀ ਚਲੋ ਜੋ ਵੀ ਮੈਂ ਬਣਾਉਣੀ ਹੈ ਮੈਨੂੰ ਇਹ ਹੁੰਦਾ ਵੀ ਵਧੀਆ ਬਣਾਵਾਂ, ਹੈ ਨਾ। ਚਲੋ ਜੀ, ਕਰਿਓ ਸਪੋਰਟ, ਦੇਖਦੇ ਹਾਂ ਹੁਣ ਕਿੰਨੇ ਕੁ ਅੱਜ ਤੁਸੀਂ ਮੈਨੂੰ ਲਾਈਕ ਕਰਦੇ ਹੋ ਸਾਰੇ ਜਾਣੇ, ਹੈ ਨਾ। ਲਾਈਕ ਬਹੁਤ ਘੱਟ ਹੁੰਦੇ ਨੇ। ਅੱਜ ਮੈਂ ਦੇਖਦੀ ਹਾਂ ਅੱਜ ਮੈਨੂੰ ਕਿੰਨੇ ਕੁ ਮੇਰੀ YouTube family ਜਿਹੜੀ ਲਾਈਕ ਦਿੰਦੀ ਆ। ਵੀ ਇੱਕ ਜਾਣਾ ਇੱਕ ਲਾਈਕ ਹੀ ਦੇ ਸਕਦਾ, ਇਹ ਤਾਂ ਚਲੋ ਪਤਾ ਹੀ ਆ, ਹੈ ਨਾ। ਪਰ ਦੇਖਦੇ ਆ ਵੀ ਸਾਰੇ ਜਾਣੇ ਅੱਜ ਲਾਈਕ ਕਰਦੇ ਨੇ ਤੇ ਚਲੋ ਧੰਨਵਾਦ ਜੇ ਤੁਸੀਂ ਲਾਈਕ ਕਰੋਗੇ। ਜਿਹੜੇ ਨਹੀਂ ਕਰਦੇ ਜੀ ਉਹਨਾਂ ਦਾ ਵੀ ਧੰਨਵਾਦ ਹੀ ਹੈ। ਦੇਖੋ ਕਰ ਤਾਂ ਆਪਾਂ ਕੁਛ ਨਹੀਂ ਸਕਦੇ, ਹੈ ਨਾ। ਤੇ ਲਓ ਜੀ, ਇੱਥੇ ਸਬਜ਼ੀ ਨੂੰ ਤੜਕਾ ਲਾਤਾ ਸੀ, ਕੱਦੂ ਬਣਾਇਆ ਅੱਜ, ਤੇ ਨਾਲ ਹੀ ਲੱਗ ਗਈ ਸੀਗੀ ਆਟਾ ਗੁੰਨਣਾ। ਆਟਾ ਗੁੰਨ ਕੇ ਉਸ ਤੋਂ ਬਾਅਦ ਫਿਰ ਬਸ ਨਾਲ ਦੀ ਨਾਲ ਫੁਲਕੇ ਬਣਾ ਲਓ, ਸਬਜ਼ੀ ਨੂੰ ਦੂਸਰੀ ਸਾਈਡ ਰੱਖ ਦੂੰਗੀ। ਜਾਂ ਕਈ ਵਾਰ ਫਿਰ ਮੈਂ ਇਹ ਵੀ ਕਰਦੀ ਹਾਂ ਵੀ ਸਬਜ਼ੀ ਨੂੰ ਨੀਚੇ ਲਾਹ ਦਿੰਦੀ ਹੁੰਦੀ ਹਾਂ, ਪਹਿਲਾਂ ਫੁਲਕੇ ਬਣਾ ਕੇ ਰੱਖ ਲੈਂਦੀ ਹਾਂ। ਹੁਣ ਮੈਂ ਜ਼ਿਆਦਾਤਰ ਇਹੀ ਕਰਦੀ ਹਾਂ, ਹੁਣ ਸਾਨੂੰ ਆਦਤ ਪੈ ਗਈ ਵੀ ਹੁਣ ਜਿਹੜੇ ਫੁਲਕੇ ਬਣਾ ਕੇ ਰੱਖਦੀ ਖਾ ਲੈਂਦੇ ਹਾਂ। ਪਹਿਲਾਂ ਤਾਂ ਲੰਘਦੇ ਨਹੀਂ ਸੀ, ਗਲੇ ਤੋਂ ਨੀਚੇ ਉਤਰਦੀ ਨਹੀਂ ਸੀ ਬੁਰਕੀ, ਕਿਉਂਕਿ ਆਦਤ ਪਈ ਹੋਈ ਸੀ ਗਰਮ ਗਰਮ ਖਾਣ ਦੀ। ਪਰ ਹੁਣ ਮੈਂ ਥੋੜ੍ਹਾ ਜਿਹਾ ਆਪਣੇ ਮਤਲਬ ਕਿ ਚੇਂਜ ਕੀਤਾ ਵੀ ਨਹੀਂ, ਹੈ ਨਾ, ਗਰਮ ਰੋਟੀ ਵੀ ਜ਼ਿਆਦਾ ਸਿਹਤ ਲਈ ਠੀਕ ਨਹੀਂ ਹੈਗੀ। ਵੀ ਪਹਿਲਾਂ ਵੀ ਤਾਂ ਬਣਾ ਕੇ ਰੱਖ ਦਿੰਦੇ ਹੁੰਦੇ ਸੀ, ਹੈ ਨਾ, ਖਾਂਦੇ ਸੀਗੇ। ਵੀ ਹੁਣ ਆਪਾਂ ਨੇ ਆਪਣੀਆਂ ਆਦਤਾਂ ਵਿਗਾੜੀਆਂ ਹੋਈਆਂ ਨੇ, ਵੀ ਇਹਨੂੰ ਕਿਉਂ ਨਾ ਸੁਧਾਰਿਆ ਜਾਵੇ। ਬਣਾ ਕੇ ਰੱਖ ਲੈਂਦੀ ਹਾਂ ਮੈਂ ਰੋਟੀ, ਵਧੀਆ ਵੀ ਲੱਗਣ ਲੱਗ ਗਈ ਜੀ ਹੁਣ। ਪਹਿਲਾਂ ਬਿਲਕੁਲ ਵੀ ਨਹੀਂ ਵਧੀਆ ਲੱਗਦੀ ਸੀ, ਐਵੇਂ ਝੂਠ ਬੋਲਾਂ, ਪਰ ਹੁਣ ਦਸ ਬਾਰਾਂ ਦਿਨਾਂ ਦੀ ਠੀਕ ਲੱਗਦੀ, ਹੁਣ ਖਾ ਵੀ ਲੈਂਦੇ ਹਾਂ ਸਾਰੇ ਜਣੇ, ਅਸੀਂ ਖੁਸ਼ ਹੋ ਕੇ ਖਾ ਲੈਂਦੇ ਹਾਂ, ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਹੈ ਨਾ। ਵੀ ਚਲੋ ਵਧੀਆ ਲੱਗਦਾ ਕਿ ਬਾਕੀ ਸਾਰੇ ਜਣੇ ਇਕੱਠੇ ਬੈਠ ਕੇ ਖਾ ਲੈਂਦੇ ਹਾਂ, ਚਾਰੇ ਜਣੇ, ਚਾਰ ਹੀ ਅਸੀਂ ਫੈਮਿਲੀ ਮੈਂਬਰਸ, ਦੋ ਬੇਟੇ ਮੇਰੇ ਦੋਨੋਂ ਜੀ, ਅਸੀਂ ਹਾਂ ਜੀ, ਬੈਠ ਕੇ ਇਕੱਠੇ ਖਾ ਲੈਂਦੇ ਹਾਂ, ਹੈ ਨਾ। ਬਾਕੀ ਤੁਹਾਨੂੰ ਪਤਾ ਹੀ ਜੀ, ਆਪਾਂ ਹੁਣ ਸਾਰੇ ਫੈਮਿਲੀ ਇਕੱਠੇ ਹੀ ਰਹਿੰਦੇ ਹਾਂ। ਪਹਿਲਾਂ ਬੱਚੇ ਇੱਧਰ ਪੈਂਦੇ ਸੀ, ਅਸੀਂ ਉੱਧਰ ਪੈਂਦੇ ਸੀ, ਉਹ ਵੀ ਇੱਕ ਐਵੇਂ ਲੱਗਦਾ ਸੀ। ਪਰ ਹੁਣ ਚਲੋ ਠੀਕ ਆ ਜੀ, ਸਾਰੀ ਫੈਮਿਲੀ ਮਿਲ ਕੇ ਹੱਸਦੇ ਹਾਂ, ਖੇਡਦੇ ਹਾਂ, ਇਹ ਹੋਣਾ ਵੀ ਜ਼ਰੂਰੀ ਚਾਹੀਦਾ, ਕਿਉਂਕਿ ਜੇ ਬੱਚੇ ਅਲੱਗ ਪੈ ਗਏ ਜੀ, ਆਪਾਂ ਆਪ ਅਲੱਗ ਪੈ ਗਏ, ਕੁਛ ਨਹੀਂ ਜੀ। ਸਵੇਰੇ ਬੱਚੇ ਉੱਠਦੇ ਨੇ, ਆਪਣੇ ਆਪਣੇ ਚਲੇ ਜਾਂਦੇ ਨੇ ਅਤੇ ਮੈਂ ਕੰਮ ਕਾਰ ਕਰਦੀ ਰਹਿੰਦੀ ਹਾਂ, ਟਾਈਮ ਹੀ ਨਹੀਂ ਮਿਲਦਾ ਸੀ। ਹੁਣ ਚਲੋ ਜੋ ਵੀ ਆ, ਹੱਸਦੇ ਖੇਡਦੇ ਹਾਂ, ਹੈ ਨਾ, ਇਕੱਠੇ ਰਹਿੰਦੇ ਹਾਂ, ਹਨੇਰੇ ਤੱਕ ਬਾਰਾਂ ਗਿਆਰਾਂ ਵਜੇ ਤੱਕ ਅਸੀਂ ਸੌਂਦੇ ਹਾਂ ਜੀ। ਪਰ ਚਲੋ ਇਹ ਵੀ ਜੋ ਵੀ ਹਾਸੀ ਮਜ਼ਾਕ ਚੱਲਦਾ ਰਹਿੰਦਾ, ਬੱਚਿਆਂ ਨੂੰ ਵੀ ਪਤਾ ਲੱਗਦਾ, ਹੈ ਨਾ, ਆਪਣੇ ਪਰਿਵਾਰ ਦੇ ਵਿੱਚ ਬਹਿ ਕੇ, ਅਤੇ ਮਾਂ ਬਾਪ ਨੂੰ ਵੀ ਵਧੀਆ ਲੱਗਦਾ, ਹੈ ਨਾ, ਵੀ ਬੱਚੇ ਸਾਡੇ ਵਿੱਚ ਬੈਠਦੇ ਨੇ, ਹੱਸਦੇ ਖੇਡਦੇ ਨੇਗੇ, ਹੈ ਨਾ। ਬਾਕੀ ਠੀਕ ਆ ਜੀ, ਘਰ ਦਾ ਮਾਹੌਲ ਵਧੀਆ, ਕੋਈ ਉਹ ਨਹੀਂ ਹੈਗਾ। ਅਤੇ ਚਲੋ ਜੀ, ਇੱਥੇ ਲੱਗ ਗਈ ਸੀ ਦੇਖੋ ਫੁਲਕੇ ਬਣਾਉਣ। ਸਰ ਸਬਜ਼ੀ ਦਾ ਮੈਂ ਉਹੀ ਕੀਤਾ ਅੱਜ, ਥੋੜ੍ਹੀ ਜਿਹੀ ਕੱਚੀ ਸੀ, ਉਹਨੂੰ ਸਾਈਡ 'ਤੇ ਰੱਖਤਾ, ਮੈਂ ਕਿਹਾ ਬਾਅਦ ਦੇ ਵਿੱਚ ਸੇਕ ਲਵਾ ਕੇ ਦੁੱਧ ਪਾ ਦੂੰਗੀ ਅਤੇ ਫੁਲਕੇ ਬਣਾ ਲਾਂ। ਚਲੋ ਜੀ, ਫਿਰ ਅੱਜ ਦਾ ਵੀਡੀਓ ਜਿਹੜਾ ਇੰਨਾ ਕੁ ਸੀ, ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਨੂੰ ਵਧੀਆ ਬਲੌਗ ਦੇ ਨਾਲ। Bye bye.